ਜਿਵੇਂ ਸੌਣ ਦੀ ਝੜੀ ਲੱਗੀ ਹੋਈ ਆ, ਉਵੇਂ ਸਾਡੇ ਕੋਲੇ Schengen Europe country Croatia ਦੇ ਵੀਜ਼ਿਆਂ ਦੀ ਝੜੀ ਲੱਗੀ ਹੋਈ ਆ। ਜਿਵੇਂ ਕਿ ਸੈਵਨ ਸੀ ਦਾ ਤੁਹਾਡਾ ਨਾਲ ਦਾਅਵਾ ਹੁੰਦਾ, ਕੱਲੇ ਵੀਜ਼ੇ ਨਹੀਂ ਦਿਖਾਉਂਦਾ, ਮੈਂ ਨਾਲ ਕਲਾਇੰਟ ਵੀ ਤੁਹਾਡੇ ਰੂਬਰੂ ਕਰਾਉਣਾ, ਕਿਵੇਂ ਉਹਨਾਂ ਨੇ ਵੀਜ਼ਾ ਲਿਆ, ਕਿੰਨੇ ਟਾਈਮ 'ਚ ਲਿਆ, ਕੀ ਕੀ ਉਹਨਾਂ ਨੇ ਫੇਸ ਕੀਤਾ, ਉਹ ਸਾਰਾ ਸਾਡੇ ਨਾਲ ਜੁੜੇ ਹੋਏ ਨੇ। ਕਿਵੇਂ ਉਹਨਾਂ ਨੇ ਵਿਸ਼ਵਾਸ ਕੀਤਾ, ਕਈਆਂ ਨੂੰ ਤਾਂ ਅਸੀਂ ਭਜਾ ਭਜਾ ਕੇ ਵੇਖਿਆ ਤੇ ਪਰ ਉਹ ਖਰੇ ਰਹੇ ਨੇ ਤੇ ਖਰੇ ਹੋ ਕੇ ਅੱਜ ਸਾਡੇ ਕੋਲ ਵੀਜ਼ਾ ਲੈਣ ਆਏ ਨੇ। ਪਹਿਲਾਂ ਤਾਂ ਮਨਜਿੰਦਰ ਕੁਮਾਰ, ਬਹੁਤ ਬਹੁਤ ਮੁਬਾਰਕਾਂ ਹੈ, ਪ੍ਰਮਾਤਮਾ ਨੇ ਅੱਜ ਤੈਨੂੰ ਬਖਸ਼ਿਆ ਵੀਜ਼ਾ।
ਹਾਂਜੀ, ਧੰਨਵਾਦ ਸਰ, ਧੰਨਵਾਦ। ਹਾਂਜੀ। ਹਾਂਜੀ।
ਸੈਵਨ ਸੀ ਕੋਲੋਂ ਆ ਕੇ ਪਹਿਲਾਂ ਆਪਣਾ ਦੱਸੋ ਇੰਟਰੋਡਕਸ਼ਨ, ਕਿੱਥੋਂ ਗੱਲ ਕਰ ਰਹੇ ਹੋ, ਕਿੱਥੋਂ ਆਏ ਹੋ,
ਹਾਂਜੀ। ਹਾਂਜੀ, ਮੈਂ ਜੀ ਨਕੋਦਰ ਤੋਂ, ਨਕੋਦਰ ਦਾ ਰਹਿਣ ਵਾਲਾ ਜੀ। ਮੇਰਾ ਨਾਮ ਮਨਜਿੰਦਰ ਕੁਮਾਰ ਹੈ ਜੀ। ਮੈਂ ਜੀ ਸੈਵਨ ਸੀ ਇਮੀਗ੍ਰੇਸ਼ਨ ਤੋਂ ਆਪਣਾ
ਵੀਜ਼ਾ ਲਿਆ? ਨਰਵਸ ਨਹੀਂ ਹੋਣਾ, ਸਿੱਧਾ ਖੁੱਲ ਕੇ।
ਹਾਂਜੀ ਹਾਂਜੀ ਹਾਂ ਮੈਂ ਆਪਣਾ
ਆਹੀ ਵੀਜ਼ੇ ਵੀਡੀਓ ਦੇਖ ਕੇ ਤਾਂ ਪੋਜ਼ਿਟਿਵ ਹੁੰਨੇ ਹੋ।
ਹਾਂਜੀ, ਮੈਂ ਆਪਣਾ ਸੈਵਨ ਸੀ ਇਮੀਗ੍ਰੇਸ਼ਨ ਤੋਂ ਜੀ, ਲੁਧਿਆਣੇ ਤੋਂ ਜੀ ਵੀਜ਼ਾ ਲਿਆ, ਪ੍ਰੀਤ ਭਾਜੀ ਉਹਨਾਂ ਤੋਂ ਜੀ।
ਹੂੰ ਠੀਕ ਹੈ।
ਹਾਂਜੀ, ਅਤੇ ਮੈਂ ਜੀ ਇੱਕ ਸਾਲ ਤੋਂ ਇੱਕ ਸਾਲ ਤੋਂ ਮਤਲਬ ਕਿ ਵੀਜ਼ਾ ਅਪਲਾਈ ਕਰ ਰਿਹਾ, ਮੇਰਾ ਕਿਤੇ ਲੱਗਦਾ ਨਹੀਂ ਗਾ ਜੀ।
ਜਦੋਂ ਤੁਸੀਂ ਸੈਵਨ ਸੀ ਦੇ ਵਿੱਚ ਆਏ, ਪਹਿਲਾਂ ਆਏ, ਕਦੋਂ ਆਏ, ਕਦੋਂ ਤੋਂ ਟਰਾਈ ਕਰ ਰਹੇ ਹੋ, ਕੀ ਕੀ ਹੋਇਆ, ਆਪਾਂ ਇਹਦੇ ਬਾਰੇ ਡਿਸਕਸ ਕਰਾਂਗੇ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਦੱਸੋ, ਬਾਹਰ ਜਾਣ ਦੀ ਟਰਾਈ ਕਦੋਂ ਤੋਂ ਕਰ ਰਹੇ ਸੀ,
ਬਾਹਰ ਜਾਣ ਦੀ ਟਰਾਈ ਤਿੰਨ ਚਾਰ ਸਾਲ ਤੋਂ ਲਗਾਤਾਰ ਕਰ ਰਿਹਾ ਸੀਗਾ ਜੀ।
ਕਿੱਥੇ ਕਿੱਥੇ ਅਪਲਾਈ ਕਰ ਲਿਆ,
ਅਪਲਾਈ ਜੀ Croatia 'ਚ ਕੀਤਾ ਸੀਗਾ ਜੀ, ਪਰ ਨਹੀਂ ਗੱਲ ਬਣੀ ਜੀ।
ਨਹੀਂ ਗੱਲ ਬਣੀ? ਕੀ ਕਿੱਥੋਂ ਕਿਆ ਤੇ ਨਹੀਂ ਗੱਲ ਬਣੀ, ਕੀ ਨਹੀਂ ਗੱਲ ਬਣੀ?
ਬਸ ਜੀ ਆਫਰ ਲੈਟਰ ਲੈ ਲਈ ਦੀ ਕਿ ਛੇ ਕੁ ਮਹੀਨੇ ਫਿਰ ਬਹਿ ਜਾਈਦਾ ਹੈਗਾ, ਫਿਰ ਆਫਰ ਲੈਟਰ ਲੈ ਲਈਦੀ।
ਅਪਲਾਈ ਦੀ ਸਲਿੱਪ ਜ਼ਰੂਰ ਦੇਖਿਆ ਕਰੋ ਦੋਸਤੋ, ਕੱਲਾ ਆਫਰ ਲੈਟਰ ਨਾ ਦੇਖਿਆ ਕਰੋ, ਇਹ ਐਡੀਟਿੰਗ ਹੋ ਜਾਂਦੀ ਹੈ, ਸਾਰਾ ਕੁਝ ਹੋ ਜਾਂਦਾ।
ਹਾਂਜੀ।
ਆਫਰ ਲੈਟਰ ਨਾ ਦੇਖਿਆ ਕਰੋ, ਅਪਲਾਈ ਦੀ ਸਲਿੱਪ ਦੇਖਿਆ ਕਰੋ। ਫਿਰ ਪਰਮਿਟ ਆਉਂਦਾ, ਸਮ ਟਾਈਮ ਪਰਮਿਟ ਲੇਟ ਹੋ ਜਾਂਦਾ, ਕਈ ਵਾਰ ਜਲਦੀ ਆ ਜਾਂਦਾ। ਉਹ ਸਾਰੇ ਕਿਸਮਤ ਦੇ ਸੌਦੇ ਨੇ, ਕੰਪਨੀਆਂ ਦੇ ਵੈਰੀਫਿਕੇਸ਼ਨਾਂ ਦੇ ਸੌਦੇ ਨੇ, ਹਰ ਇੱਕ ਚੀਜ਼ ਨੂੰ ਜਦੋਂ ਆਪਾਂ ਫੋਲੋ ਅਪ ਕਰਦੇ ਹਾਂ ਉਹਦੇ ਸੌਦੇ ਨੇ।
ਹਾਂਜੀ।
ਉਸ ਤੋਂ ਬਾਅਦ ਆਪਾਂ ਅੰਬੈਸੀ ਤੱਕ ਜਾਂਦੇ ਹਾਂ।
ਹਾਂਜੀ।
ਜਦੋਂ ਤੁਹਾਡਾ ਪਰਮਿਟ ਆਇਆ, ਆਪਾਂ ਅੰਬੈਸੀ ਤੱਕ ਗਏ, ਵੀਜ਼ਾ ਲਿਆ, ਠੀਕ ਹੈ, ਉਹਦੀ ਆਪਾਂ ਜਰਨੀ ਡਿਸਕਸ ਕਰਦੇ ਹਾਂ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਸੈਵਨ ਸੀ ਚ ਕਦੋਂ ਆਏ ਸੀ?
ਮੈਂ ਜੀ ਇੱਕ ਸਾਲ ਪਹਿਲਾਂ ਆਇਆ ਸੀਗਾ ਜੀ। ਉਦੋਂ ਫਿਰ ਕੁਛ ਕੁ ਕੰਡੀਸ਼ਨ ਦਾ ਕਰਕੇ ਫਿਰ ਮੈਂ ਵਾਪਸ ਚਲ ਗਿਆ ਹੈਗਾ ਜੀ।
ਠੀਕ ਹੈ,
ਹਾਂਜੀ, ਉਹ ਤੋਂ ਹਾਂਜੀ, ਫਿਰ ਮੈਂ ਸਰ ਕਹਿੰਦੇ ਕਿ ਵੀ ਆਪਣੇ ਘਰਦਿਆਂ ਨਾਲ ਸਰ ਕਨਫਰਮ ਗੱਲ ਕਰਕੇ ਵੀ ਜਿੱਦਾਂ ਕਈ ਬੰਦੇ ਹੁੰਦੇ ਜੀ ਪੇਮੈਂਟ ਤੋਂ ਵੀ ਜਿੱਦਾਂ ਖਰਾਬ ਕਰਦੇ ਆ।
ਤੇ ਮੈਂ ਤੁਹਾਨੂੰ ਕੀ ਕਿਹਾ ਸੀ? ਇਹ ਮੇਰੇ ਕੋਲੇ ਆਇਆ, ਮੈਨੂੰ ਇਹਦੀ ਗੱਲਾਂ ਤੋਂ ਜਾਂ ਇਹ ਇਕੱਲਾ ਆਇਆ ਸੀਗਾ, ਪੋਜ਼ਿਟਿਵਿਟੀ ਜੀ ਨਹੀਂ ਲੱਗੀ ਤੇ ਇਹ ਆ ਕੇ ਚਲਾ ਗਿਆ।
ਹਾਂਜੀ।
ਇਹਨੂੰ ਮੈਂ ਕਹਿਤਾ ਸੀ ਤੇਰਾ ਕਰਨਾ ਨਹੀਂ, ਜੇ ਕਰਨਾ ਤਾਂ ਆਪਣੇ ਘਰਦਿਆਂ ਨੂੰ ਨਾਲ ਲੈ ਕੇ ਆਈ, ਐਵੇਂ ਨਹੀਂ ਕਰਨਾ, ਕਿਉਂਕਿ ਮੈਨੂੰ ਉਸ ਟਾਈਮ ਦੇ ਵਿੱਚ ਕਈ ਵੀ ਮੁੰਡਿਆਂ ਨੇ ਖਰਾਬ ਕੀਤਾ ਸੀ।
ਹਾਂਜੀ। ਹਾਂਜੀ।
ਮਾਪਿਓ ਕਹਿੰਦੇ ਜੀ ਇਹ ਤਾਂ ਬੱਚੇ ਆ ਜੀ, ਪੱਚੀ ਸਾਲ ਦਾ ਬੱਚਾ ਅਪਲਾਈ ਕਰਕੇ ਉਹਦਾ ਪਰਮਿਟ ਆ ਗਿਆ, ਉਹਨਾਂ ਨੇ ਸਾਡੇ ਤੋਂ ਪਰਮਿਟ ਨਹੀਂ ਚੱਕਿਆ, ਅੰਬੈਸੀ ਤੱਕ ਨਹੀਂ ਗਏ, ਵੀਜ਼ਾ ਨਹੀਂ ਲਿਆ। ਫਿਰ ਮੈਂ ਉਹਨਾਂ ਨੂੰ ਦੂਜਿਆਂ ਲਈ ਕੰਡੀਸ਼ਨਾਂ ਇਹ ਸੈੱਟ ਹੋ ਗਈਆਂ, ਉਦੋਂ ਤਾਂ ਮੈਂ ਐਡਵਾਂਸ ਵੀ ਨਹੀਂ ਲੈਂਦਾ ਸੀ।
ਹਾਂਜੀ, ਐਡਵਾਂਸ 'ਚ ਕੋਈ ਨਹੀਂ ਲੈਂਦੇ ਗੇ ਜੀ ਉਦੋਂ।
ਫਿਰ ਮੈਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਜਾਓ, ਜੇ ਬਾਅਦ ਵਿੱਚ ਫਿਰ ਕਿੰਨੀ ਦੇ ਟਾਈਮ ਬਾਅਦ ਆਏ ਤੁਸੀਂ?
ਮੈਂ ਜੀ ਫਿਰ ਪੂਰੇ ਇੱਕ ਸਾਲ ਬਾਅਦ ਆਇਆ ਇੱਥੇ ਸੈਵਨ ਸੀ।
ਫਿਰ ਇਹਨੇ ਸਿਕਿਉਰਿਟੀ ਵੀ ਦਿੱਤੀ,
ਹਾਂਜੀ, ਫਿਰ ਸਿਕਿਉਰਿਟੀ ਵੀ ਦਿੱਤੀ ਜੀ ਮੈਂ ਅਤੇ ਫਿਰ ਆਪਣਾ ਹਾਂਜੀ, ਫਿਰ ਮੈਂ ਆਪਣੀ ਫੈਮਿਲੀ 'ਚ ਵੀ ਨਾਲ ਲੈ ਕੇ ਆਇਆ ਜੀ।
ਹਾਂ, ਫਿਰ ਘਰਦੇ ਨੂੰ ਵੀ ਨਾਲ ਲੈ ਕੇ ਆਇਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਵਾਪਸ ਭੇਜਿਆ, ਉਹਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਵੀ ਹਾਂਜੀ ਕਿਉਂ ਵਾਪਸ ਭੇਜਤਾ?
ਉਹਦੇ ਵਿੱਚੋਂ ਕੁਛ ਕੁ ਤੁਹਾਡੀਆਂ ਗੱਲਾਂ ਜੀ ਮੈਨੂੰ ਸੌ ਪਰਸੈਂਟ ਵੀ ਸਹੀ ਲੱਗੀਆਂ ਜੀ।
ਕੀ?
ਤਾਂ ਕਿ ਇੱਕ ਗੱਲ ਘਰਦਿਆਂ ਨੂੰ ਪਤਾ ਹੋਣੀ ਚਾਹੀਦੀ, ਜੇ ਆਪਾਂ ਵੀਜ਼ਾ ਅਪਲਾਈ ਕਰਕੇ ਚੱਲੇ ਹਾਂ ਵੀ ਆਪਾਂ ਪੇਮੈਂਟ ਵੀ ਦੇਣ ਦੇ ਹੱਕਦਾਰ ਬਣਦੇ ਹਾਂ ਜੀ।
ਬਿਲਕੁਲ।
ਅਤੇ ਜੇ ਆਪਾਂ ਕਿਸੇ ਨੂੰ ਖਰਾਬ ਕਰਦੇ ਹਾਂ ਜੀ, ਉਹ ਗੱਲ ਚੰਗੀ ਨਹੀਂ।
ਤੁਹਾਨੂੰ ਪਤਾ ਤੁਹਾਡੇ ਨਾਲ ਹੀ ਇੱਕ ਬੰਦਾ ਹੈਗਾ ਜਿਹਦਾ ਵੀਜ਼ਾ ਲੱਗਿਆ ਹੋਇਆ, ਸਾਨੂੰ ਹੁਣ ਵੀ ਖਰਾਬ ਕਰ ਰਿਹਾ।
ਹਾਂਜੀ। ਹਾਂਜੀ, ਸਾਨੂੰ ਹਜੇ ਤੱਕ ਵੀ ਇੱਕ ਬੰਦਾ ਦੇਖ ਲਓ ਖਰਾਬ ਕਰਦਾ, ਪਰ ਉਹ ਬਹੁਤ ਗਲਤ ਗੱਲ।
ਤੁਹਾਡੇ ਨਾਲ ਹੀ ਸੀ, ਬਾਹਰ ਖੜ ਕੇ ਕਿਵੇਂ ਉਹ ਕਰਨ ਲੱਗਿਆ ਹੋਇਆ ਸੀਗਾ, ਜੋ ਸੈਵਨ ਸੀ ਆਊਗਾ ਵੀਜ਼ਾ ਪਾਊਗਾ।
ਹਾਂਜੀ। ਹਾਂਜੀ। ਹਾਂਜੀ।
ਬਾਅਦ ਜਦੋਂ ਵੀਜ਼ਾ ਆ ਗਿਆ ਤੇ ਮੁੱਕਰ ਗਿਆ, ਕਹਿੰਦਾ ਮੈਂ ਮਰੇ ਤੇ ਮੁੱਕਰੇ ਦਾ ਕੋਈ ਹੱਲ ਨਹੀਂ।
ਹਾਂਜੀ। ਹਾਂਜੀ।
ਅਸੀਂ ਕਿੰਨਾ ਸੇਫ ਹੋ ਕੇ ਚੱਲਦੇ ਹਾਂ, ਫਿਰ ਵੀ ਸਾਨੂੰ ਲੋਕੀ ਖਰਾਬ ਕਰਦੇ ਕਿਉਂ?
ਹਾਂਜੀ। ਹਾਂਜੀ, ਬਿਲਕੁਲ ਸਰ।
ਤਾਂ ਹੀ ਫਿਰ ਅਸੀਂ ਦੂਜਿਆਂ ਲਈ ਕੰਡੀਸ਼ਨਾਂ ਸਾਡੀਆਂ ਹਾਰਡ ਹੋ ਜਾਂਦੀਆਂ।
ਹਾਂਜੀ ਸਰ।
ਅਸੀਂ ਦੂਜਿਆਂ ਨੂੰ ਵੀ ਉਸੇ ਆਪਾਂ ਪਰਖਣ ਲੱਗ ਜਾਂਦੇ ਹਾਂ, ਜਿਵੇਂ ਤੁਹਾਡਾ ਕੋਈ ਏਜੰਟ ਕੋਲੋਂ ਖਰਾਬ ਹੋਇਆ ਹੁੰਦਾ, ਤੁਸੀਂ ਵੀ ਪਰਖਣ ਲੱਗ ਜਾਂਦੇ ਹੋ, ਯਾਰ ਕਿਤੇ ਬੰਦਾ ਗਲਤ ਤਾਂ ਨਹੀਂ।
ਦੇਖੋ। ਹਾਂਜੀ। ਦੇਖੋ ਸਰ, ਕੋਈ ਏਜੰਟ ਨਹੀਂ ਦਿੱਲੀ ਤੱਕ ਜਾਂਦਾ।
ਹੂੰ
ਦੇਖ ਲਓ ਤੁਸੀਂ ਉੱਥੇ ਨਾਲ ਰਹੇ ਆਪਣੇ ਪੂਰਾ ਨਾਲ ਹੋ ਕੇ ਕੰਮ ਕਰਵਾਇਆ ਜੀ, ਫਿਰ ਵੀ ਜੇ ਕੋਈ ਬੰਦਾ ਮੰਨ ਲਓ ਪੇਮੈਂਟ ਤੋਂ ਵੀ ਇੱਦਾਂ ਕਰਦਾ, ਫਿਰ ਬਹੁਤ ਜ਼ਿਆਦਾ ਗਲਤ ਗੱਲ ਹੈ ਜੀ।
ਬਿਲਕੁਲ ਗਲਤ ਗੱਲ ਹੈ, ਕਿਉਂਕਿ ਬਹੁਤ ਮਿਹਨਤਾਂ ਲੱਗਦੀਆਂ, ਨਾਲ ਨਾਲ ਖੜਦੇ, ਰਾਤਾਂ ਜਾਗਣੀਆਂ।
ਹਾਂਜੀ। ਹਾਂਜੀ, ਬਹੁਤ ਮਿਹਨਤ ਨਾਲ। ਹਾਂਜੀ।
ਸਭ ਤੋਂ ਵੱਡੀ ਗੱਲ ਪਤਾ ਕੀ, ਕਈ ਵਾਰੀ ਸਿਹਤਾਂ ਨਹੀਂ ਠੀਕ ਹੁੰਦੀਆਂ।
ਹਾਂਜੀ।
ਕਈ ਵਾਰੀ ਅਸੀਂ ਆਫਿਸਾਂ ਦੇ ਵਿੱਚੋਂ ਉਨੇ ਟਾਈਮ ਤੱਕ ਇੰਨਾ ਲੋਕਾਂ ਨੂੰ ਹੈਂਡਲ ਕੀਤਾ ਹੁੰਦਾ, ਪਜ਼ਲ ਹੋਏ ਹੁੰਦੇ ਆ, ਰਾਤ ਨੂੰ ਅਸੀਂ ਰੈਸਟਲੈਸ ਹੋ ਕੇ ਟਰੈਵਲਿੰਗ ਕਰਦੇ ਆ, ਡਰਾਈਵ ਕਰਦੇ ਆ, ਕੱਲ੍ਹ ਨੂੰ ਕੋਈ ਵੀ ਕੁਝ ਵੀ ਹੋ ਸਕਦਾ, ਠੀਕ ਹੈ, ਹਾਲਾਤ ਇਦਾਂ ਦੇ ਹੁੰਦੇ ਆ, ਪਰ ਅਸੀਂ ਨਾਲ ਜਾਣਾ ਜ਼ਿੰਮੇਵਾਰੀ ਤਾਂ ਸਮਝਦੇ ਆ, ਕੱਲ੍ਹ ਨੂੰ ਉੱਥੇ ਕੋਈ ਪ੍ਰੋਬਲਮ ਆ ਜਾਵੇ, ਜ਼ਿੰਮੇਵਾਰੀ ਪਿੱਛੇ ਤਾਂ ਖੜੇ ਆ ਨਾ।
ਹਾਂਜੀ। ਫਿਰ ਹਾਂ, ਬਿਲਕੁਲ ਸਰ।
ਕੋਈ ਵਾਰੀ ਇੱਕ ਬੰਦੇ ਦਾ, ਮੇਰੇ ਖਿਆਲ ਤੁਹਾਡੇ ਗਰੁੱਪ 'ਚ ਸੀ, ਇੱਕ ਬੰਦੇ ਦਾ ਡਾਕੂਮੈਂਟ ਰਹਿ ਗਿਆ ਸੀ, ਬਾਹਰ ਆਇਆ, ਨਾਲ ਦੀ ਨਾਲ ਉਹਦਾ ਡਾਕੂਮੈਂਟ ਸੈੱਟ ਕਰਾ ਕੇ ਉਹਨੂੰ ਅੰਦਰ ਭੇਜਿਆ।
ਹਾਂਜੀ। ਹਾਂਜੀ।
ਇਹੀ ਹੁੰਦਾ ਕਿ ਨਾਲ ਜਦੋਂ ਖੜੇ ਆ ਤਾਂ ਤੁਹਾਡਾ ਉਹ ਟਾਈਮ ਤੇ ਤੁਹਾਡਾ ਜਿਹੜਾ ਉਹ ਅਪਾਇੰਟਮੈਂਟ ਦਾ ਸਲੋਟ ਆ ਉਹ ਖਰਾਬ ਨਾ ਹੋਵੇ। ਤਾਂ ਸੈਵਨ ਸੀਜ਼ ਉਹਦੇ ਲਈ ਜੀਵਨ ਆਪਣੇ ਇਹ ਕਿ ਬਚਨਬੱਧ ਹੀ ਹੁੰਦਾ ਕਿ ਹਾਂਜੀ ਅਸੀਂ ਸਰਵਿਸ ਕਰਕੇ ਪਛਾਣੇ ਜਾਂਦੇ ਆ, ਜਿਹਦੇ ਕਰਕੇ ਤੁਸੀਂ ਸਾਡੇ ਕੋਲੇ ਆਉਂਦੇ ਹੋ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਸੌ ਪਰਸੈਂਟ ਸਰਵਿਸ ਸੀ ਜੀ। ਹਾਂਜੀ, ਮੈਂ ਇੱਕ ਪਰਸੈਂਟ ਵੀ ਖਰਾਬ ਨਹੀਂ ਹੋਇਆ ਜੀ। ਤੁਸੀਂ ਮੈਨੂੰ ਕਿਹਾ ਕਿ ਆਪਾਂ ਬਿਲਕੁਲ ਤੰਗ ਪਰੇਸ਼ਾਨ ਨਹੀਂ ਕੀਤਾ, ਸਿਲੰਡਰ ਪੂਰਾ ਫੁੱਲ ਕਰਤਾ ਜੀ।
ਮੈਨੂੰ ਦੱਸੋ ਕਦੋਂ ਆਏ ਸੀ ਤੁਸੀਂ ਹੁਣ ਦੁਬਾਰਾ?
ਹਾਂਜੀ। ਮੈਂ ਜੀ ਆਇਆ ਗਾ ਅੱਜ ਤੋਂ ਛੇ ਕੁ ਮਹੀਨੇ ਮਤਲਬ ਕਿ ਪਹਿਲਾਂ ਆਇਆ ਗਾ, ਤਾਂ ਕਿ ਪ੍ਰੋਸੈਸ ਥੋੜ੍ਹਾ ਲੰਮਾ ਹੋਣ ਚੱਲ ਜਾਂਦਾ ਜੀ ਵੇਟਿੰਗ ਦਾ ਕਰਕੇ।
ਜੀ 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 ਉਸ ਤੋਂ ਬਾਅਦ ਫਿਰ ਤੁਹਾਡੇ ਸਬਮਿਸ਼ਨ ਕਦੋਂ ਹੋਈ?
ਹਾਂਜੀ। ਅਪੋਇੰਟਮੈਂਟ ਸਬਮਿਸ਼ਨ ਜੀ ਮੇਰੀ ਹੋਏਗੀ ਦੋ ਅਪ੍ਰੈਲ ਨੂੰ ਜੀ।
ਦੋ ਅਪ੍ਰੈਲ ਨੂੰ।
ਹਾਂਜੀ, ਦੋ ਅਪ੍ਰੈਲ।
ਤੇ ਤੁਹਾਡਾ ਤਾਂ ਬਹੁਤ ਜਲਦੀ ਵੀਜ਼ਾ ਆ ਗਿਆ। ਹਜੇ ਤੱਕ ਲੋਕੀ ਕਹੀ ਜਾਂਦੇ ਜਨਵਰੀ ਫਰਵਰੀ ਦੇ ਵੀਜ਼ੇ ਨਹੀਂ ਆਉਂਦੇ, ਨਾਲੇ ਡਿਲੀਵਰੀ ਬੁਆਏ ਦੇ ਵੀਜ਼ੇ ਨਹੀਂ ਆਉਂਦੇ, ਤੁਹਾਡੇ ਕਰਾ ਕੇ ਦੇਤੇ।
ਹਾਂਜੀ। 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 ਹਾਂ ਹਾਂਜੀ, ਬਿਲਕੁਲ ਸਰ।
ਠੀਕ ਹੈ ਦੋਸਤੋ, ਇਹ ਕੋਈ ਕੰਡੀਸ਼ਨ ਨਹੀਂ ਹੁੰਦੀ ਕਿ ਆਹ ਕੈਟਾਗਰੀ ਦਾ ਵੀਜ਼ਾ ਨਹੀਂ ਲੱਗਦਾ, ਆਹ ਕੈਟਾਗਰੀ ਦਾ ਠੀਕ ਹੈ।
ਹਾਂਜੀ।
ਉਹ ਚੀਜ਼ ਟਾਈਟ ਹੋ ਸਕਦੀ ਆ ਕਈ ਪ੍ਰੋਬਲਮਸ ਕਰਕੇ, ਕਈ ਉੱਥੇ ਬੱਚੇ ਖਰਾਬ ਹੁੰਦੇ, ਕਈ ਕੰਪਨੀਆਂ ਖਰਾਬ ਹੁੰਦੀਆਂ, ਕਈਆਂ ਦੇ ਉਨੀ ਟੈਕਸ ਨਹੀਂ ਹੁੰਦੇ। ਇਹ ਚੀਜ਼ ਦੇਖਣੀ ਇੱਕ ਕੰਸਲਟੈਂਟ ਦੇ ਹੱਥ ਆ ਕਿ ਜਿਹੜੀ ਕੰਪਨੀ 'ਚ ਤੁਸੀਂ ਅਪਲਾਈ ਕਰਦੇ ਹੋ ਉਹ ਕੰਪਨੀ ਵਧੀਆ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੰਮ ਹੋਣਾ ਚਾਹੀਦਾ, ਉਹਦੇ ਵਿੱਚ ਅਕਮੋਡੇਸ਼ਨ ਵਧੀਆ ਹੋਣੀ ਚਾਹੀਦੀ ਆ, ਟੈਕਸ ਉਹਦਾ ਪ੍ਰੋਪਰ ਹੋਣਾ ਚਾਹੀਦਾ, ਉਹਨਾਂ ਕੋਲ ਕੰਮ ਹੋਣਾ ਚਾਹੀਦਾ। ਜੇ ਉਹਨਾਂ ਕੋਲ ਕੰਮ ਹੈਗਾ, ਵੈਰੀਫਿਕੇਸ਼ਨਾਂ ਹੁੰਦੀਆਂ ਤੇ ਉੱਥੇ ਵੀਜ਼ਾ ਲੱਗਦਾ। ਠੀਕ ਹੈ, ਆਹੀ ਚੀਜ਼ਾਂ ਦੇਖ ਕੇ ਅਸੀਂ ਅਪਲਾਈ ਕਰਦੇ ਹਾਂ ਤੇ ਵੀਜ਼ਾ ਲੈਂਦੇ ਹਾਂ।
ਹਾਂਜੀ।
ਹਰ ਇੱਕ ਚੀਜ਼ ਨਾਲ ਫੋਲੋ ਅਪ ਕਰਕੇ ਅਸੀਂ ਵੀਜ਼ਾ ਲੈ ਲੈਂਦੇ ਹਾਂ।
ਹਾਂਜੀ।
ਅੱਜ ਜਦੋਂ ਆਪਾਂ ਵੀਜ਼ਾ ਲਿਆ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਹਾਂਜੀ। ਬਹੁਤ ਖੁਸ਼ੀ ਹੈ ਜੀ।
ਅੱਜ ਲੱਗਦਾ ਵੀ ਸਹੀ ਥਾਂ ਤੇ ਲੱਗ ਗਿਆ ਹੈ।
ਹਾਂਜੀ, ਬਿਲਕੁਲ। ਹਾਂਜੀ।
ਅੱਜ ਕਹਿੰਦੇ ਖੂਹ ਦੀ ਇੱਟ ਚੁਬਾਰੇ ਲੱਗ ਗਈ ਹੈ।
ਹਾਂਜੀ, ਬਿਲਕੁਲ ਜੀ।
ਮੈਨੂੰ ਇਹਨੇ ਪਤਾ ਹੀ ਕਹਿੰਦਾ ਸੀ, ਕਹਿੰਦਾ ਭਾਜੀ ਮੇਰਾ ਕਰਿਆਨੇ ਦਾ ਕੰਮ ਛਡਾ ਦਿਓ।
ਬਿਲਕੁਲ।
ਛੁੱਟ ਗਿਆ, ਹੁਣ ਕੰਮ ਕਰ ਲਈ ਉੱਥੇ ਵਧੀਆ ਤਰੀਕੇ ਨਾਲ ਕੰਮ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਦੇਖੋ, ਅਸੀਂ ਇੱਕ ਪਲੇਟਫਾਰਮ ਦੇ ਸਕਦੇ ਹਾਂ ਤੁਹਾਨੂੰ, ਕੰਮ ਤੁਸੀਂ ਕਰਨਾ।
ਹਾਂਜੀ। ਹਾਂਜੀ।
ਉੱਥੇ ਜਿਹੜਾ EMPLOYER ਆ, ਓਬਵੀਅਸਲੀ ਕੰਪਨੀ ਆ, ਉਹ ਕਮਾਉਣ ਲਈ ਬੈਠੀ ਆ।
ਹਾਂਜੀ। ਹਾਂਜੀ।
ਜੇ ਤੁਸੀਂ ਕੰਮ ਵਧੀਆ ਕਰੋਗੇ ਤਾਂ ਓਬਵੀਅਸਲੀ ਕੰਪਨੀ ਨੂੰ ਫਾਇਦਾ ਹੋਊਗਾ, ਕੰਪਨੀ ਤੁਹਾਨੂੰ ਸੈਲਰੀ ਵਧੀਆ ਦੇਊਗੀ।
ਹਾਂਜੀ। ਹਾਂਜੀ। ਹਾਂਜੀ
ਆਪਾਂ ਤਾਂ ਮੱਝ ਨਹੀਂ ਉਹ ਰੱਖਦੇ ਜਿਹੜੀ ਦੁੱਧ ਨਾ ਦੇਵੇ, ਤੇ ਅਗਲਾ ਫਿਰ ਬੰਦਾ ਕਿਵੇਂ ਰੱਖ ਲਵੇ, EMPLOYER EMPLOYE ਕਿਵੇਂ ਰੱਖ ਲਵੇ?
ਹਾਂਜੀ। ਸਹੀ ਗੱਲ, ਸਹੀ ਗੱਲ।
ਉਹਨੇ ਇੰਨੀ ਮਿਹਨਤ ਕਰਕੇ, ਅਸੀਂ ਇੰਨੀ ਮਿਹਨਤ ਕਰਕੇ ਤੁਹਾਨੂੰ ਭੇਜ ਰਹੇ ਹਾਂ, ਤੇ ਫਿਰ ਕੰਮ ਕਿਹਨੇ ਕਰਨਾ? ਤੁਸੀਂ।
ਸਹੀ ਗੱਲ, ਹਾਂਜੀ।
ਹਰ ਇੱਕ ਚੀਜ਼ ਦੇ ਵਿੱਚ ਤੁਸੀਂ ਸੈਵਨ seas ਨੂੰ ਨਾਲ ਪਾਉਂਗੇ।
ਹਾਂਜੀ, ਬਿਲਕੁਲ ਜੀ।
ਬਾਕੀ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਟੋਟਲੀ?
ਮੇਰਾ ਤਾਂ ਬਹੁਤ ਵਧੀਆ ਰਿਹਾ ਜੀ।
ਦੀਪਕ ਨਾਲ ਤੇਰਾ ਬੜਾ ਪਿਆਰ ਆ, ਉਹਨਾਂ
ਹਾਂਜੀ, ਦੀਪਕ ਭਾਈ ਨਾਲ ਵੀ ਪੂਰਾ ਪਿਆਰ ਹੈ ਜੀ, ਤੁਹਾਡੇ ਨਾਲ ਵੀ ਪੂਰਾ ਪਿਆਰ ਹੈ, ਭਾਈ ਉਹਨਾਂ ਨਾਲ ਸਾਰਿਆਂ ਨਾਲ ਪੂਰਾ ਪਿਆਰ ਹੈ ਜੀ, ਸਾਰੇ ਸਟਾਫ ਨਾਲ।
ਹਰ ਇੱਕ ਟੀਮ ਨੇ ਤੁਹਾਡੇ ਨਾਲ ਪੂਰਾ ਸਾਥ, ਸਾਡੀ ਟੀਮ ਨੇ ਪੂਰਾ ਸਾਥ ਦਿੱਤਾ।
ਹਾਂਜੀ ਹਾਂਜੀ, ਬਿਲਕੁਲ ਪੂਰਾ ਸਾਥ ਦਿੱਤਾ ਜੀ।
ਕੋਈ ਕਮੀ, ਕੋਈ ਕਨਵਰਸੇਸ਼ਨ ਦੇ ਵਿੱਚ, ਕਮਿਊਨੀਕੇਸ਼ਨ 'ਚ ਕੋਈ ਕਮੀ ਤਾਂ ਨਹੀਂ ਆਈ?
ਨਹੀਂ ਜੀ, ਕੋਈ ਕਮੀ ਨਹੀਂ। ਇੱਕ ਗੱਲ ਬਹੁਤ ਚੰਗੀ ਹੈ ਜੀ, ਬਿਨਾਂ ਗੱਲ ਤੋਂ ਤੰਗ ਪਰੇਸ਼ਾਨ ਨਹੀਂ ਹੁੰਦਾ ਜੀ।
ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਅਸੀਂ ਚੀਜ਼ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਦੱਸੀ ਜਾਂਦੇ ਹਾਂ ਵੀ ਆਹ ਤੁਹਾਡਾ ਕੰਟਰੈਕਟ ਆ ਗਿਆ, ਪਰਮਿਟ ਆ ਗਿਆ ਜੀ, ਆਹ ਤੁਹਾਡੇ ਐਮਬੈਸੀ ਤੱਕ ਚਲੇ ਗਏ, ਅੱਜ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ। ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਅੱਛਾ, ਜਦੋਂ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਮੈਨੂੰ ਵੀਜ਼ੇ ਦੀ ਕਾਪੀ ਤੇ ਹੀ ਪੇਮੈਂਟ ਦੇ ਗਏ,
ਹਾਂਜੀ ਬਿਲਕੁਲ। ਹਾਂਜੀ। ਸਰ ਯਕੀਨ ਸੀਗਾ, ਬਹੁਤ ਜ਼ਿਆਦਾ ਯਕੀਨ ਸੀਗਾ ਜੀ ਤੁਹਾਡੇ 'ਤੇ।
ਕਿਵੇਂ? ਨਾਲ ਖੜੇ ਆ, ਸਾਰੀ ਚੀਜ਼ਾਂ ਦੇਖੀਆਂ ਤੁਸੀਂ, ਤੇ ਅੱਜ ਵੀਜ਼ਾ ਪਾ ਕੇ ਕਿੱਦਾਂ ਲੱਗ ਰਿਹਾ?
ਹਾਂਜੀ, ਨਾਲ ਖੜ੍ਹੇ ਹਾਂ। ਹਾਂਜੀ। ਹਾਂਜੀ ਬਿਲਕੁਲ ਜੀ, ਬਹੁਤ ਖੁਸ਼ ਹਾਂ ਜੀ ਮੈਂ।
ਖੁਸ਼ ਹੈ ਪੂਰਾ?
ਹਾਂਜੀ। ਹਾਂਜੀ।
ਜੋ ਸੈਵਨ seas ਆਊਗਾ ਤੇ ਆਉਣ ਵਾਲੇ
ਉਹ ਵੀਜ਼ਾ ਜ਼ਰੂਰ ਪਾਊਗਾ ਜੀ, ਨਾਲੇ ਯੂਰੋ ਵੀ ਕਮਾਊਗਾ।
ਨਾਲੇ ਖੁਸ਼ ਹੋ ਕੇ ਵੀ ਜਾਊਗਾ।
ਹਾਂ, ਨਾਲੇ ਖੁਸ਼ ਹੋ ਕੇ ਵੀ ਜਾਊਗਾ ਜੀ।
ਅੱਖਾਂ ਖੋਲ ਕੇ ਕਹਦੇ ਫਿਰ ਪੂਰੀ ਆਇਆ।
ਹਾਂਜੀ।
ਜਦੋਂ ਇਹ ਨਾ ਸਮਾਈਲ ਕਰਦਾ, ਇਹਦੀ ਅੱਖਾਂ ਬੰਦ ਹੋ ਜਾਂਦੀਆਂ।
ਹਾਂਜੀ।
ਪਰ ਬਹੁਤ ਨਾਈਸ ਬੱਚਾ, ਬਹੁਤ ਬੀਬਾ ਬੱਚਾ। ਦੇਖੋ, ਜਦੋਂ ਤੁਸੀਂ ਸਰੈਂਡਰ ਕਰ ਦਿੰਦੇ ਹੋ, ਹਨਾ, ਜਦੋਂ ਤੁਸੀਂ ਸਬਰ ਕਰ ਲੈਂਦੇ ਹੋ, ਤੇ ਕਿੰਨੀ ਛੇਤੀ, ਕਿੰਨੀ ਛੇਤੀ।
ਹਾਂਜੀ। ਹਾਂਜੀ।
ਮੈਂ ਕਿਹਾ ਧੱਕੇ ਤੂੰ ਇੰਨੇ ਖਾ ਕੇ ਸਿੱਧਾ ਮੇਰੇ ਕੋਲੇ ਆਇਆ ਤੇ ਵੀਜ਼ਾ ਲੈ ਕੇ ਚੱਲੇ ਆ ਬਹੁਤ ਤਰੀਕੇ ਨਾਲ।
ਹਾਂਜੀ। ਹਾਂਜੀ ਬਿਲਕੁਲ।
ਤੇਰੇ ਨਾਲ ਕਈ ਮੁੰਡੇ ਸਾਲ ਸਾਲ, ਡੇਢ ਡੇਢ ਸਾਲ ਤੋਂ ਪੁਰਤਗਾਲ 'ਚ ਖਰਾਬ ਹੋਏ, ਉਹ ਚੀਜ਼ਾਂ ਹੋਏ, ਅੱਜ ਵੀਜ਼ਾ ਤੇਰੇ ਨਾਲ ਲੈ ਕੇ ਚੱਲਿਆ, ਤੂੰ ਆਪਣੇ ਆਪ ਨੂੰ ਕਿੰਨਾ ਖੁਸ਼ ਨਸੀਬ ਸਮਝ ਰਿਹਾ?
ਬਿਲਕੁਲ ਜੀ। ਸਹੀ ਗੱਲ ਆ, ਹਾਂਜੀ ਬਿਲਕੁਲ। ਹਾਂਜੀ। ਹਾਂਜੀ, ਬਹੁਤ ਜ਼ਿਆਦਾ ਜੀ। ਇੱਕ ਗੱਲ ਸਰ ਤੁਸੀਂ ਮੈਨੂੰ ਕਹੀ ਕਿ ਵੀ ਤੇਰਾ ਲੱਕ ਬਹੁਤ ਚੰਗਾ ਰਹਿ ਗਿਆ ਜੀ।
ਹਾਂ,
ਸਹੀ ਗੱਲ ਹੈ ਜੀ। ਮੈਂ ਜੇ ਆਇਆ ਵੀ ਮੇਰਾ ਕੋਈ ਟਾਈਮ ਵੀ ਨਹੀਂ ਖਰਾਬ ਹੋਇਆ ਤਾਂ ਮੇਰਾ ਮੰਨ ਲਓ ਚਾਰ ਤੋਂ ਪੰਜ ਮਹੀਨੇ ਦੇ ਵਿੱਚ ਲੱਗ ਹੀ ਗਿਆ ਜੀ। ਹਾਂਜੀ।
ਲੱਕ ਪਤਾ ਕੀ ਆ? ਲੱਕ ਪਚਾਨਵੇਂ ਪਰਸੈਂਟ, ਪੰਜ ਪਰਸੈਂਟ ਮਿਹਨਤ ਅਤੇ ਵਿਸ਼ਵਾਸ।
ਹਾਂਜੀ। ਹਾਂਜੀ।
ਜਦੋਂ ਤੁਸੀਂ ਸਰੈਂਡਰ ਕਰ ਲੈਂਦੇ ਹੋ ਨਾ, ਫਿਰ ਮਹਾਰਾਜ ਆਪਣੇ ਆਪ ਹੱਥ ਫੜ ਕੇ ਖਿੱਚ ਲੈਂਦਾ।
ਹਾਂਜੀ। ਹਾਂਜੀ ਬਿਲਕੁਲ ਜੀ।
ਮੈਂ ਬਾਰ-ਬਾਰ ਆਪਣੀ ਵੀਡੀਓ 'ਚ ਕਹਿਣਾ ਹੁੰਦਾ, ਇੱਕ ਗੱਲ ਦੋਸਤੋ ਧਿਆਨ ਰੱਖਿਓ ਕਿ ਜਦੋਂ ਤੁਸੀਂ ਸਾਡੇ ਕੋਲੇ ਆਉਣਾ, ਸਰੈਂਡਰ ਕਰਦੇ ਹੋ, ਜਦੋਂ ਤੁਸੀਂ ਜਿਹੜੀ ਵਾਈਬ ਦੇ ਨਾਲ ਸਾਨੂੰ ਡਾਕੂਮੈਂਟ ਫੜਾ ਕੇ ਗਏ ਹੋ, ਉਹ ਵਾਈਬਸ ਤੁਹਾਡੀਆਂ ਹਰ ਥਾਂ ਤੇ ਜਾਂਦੀਆਂ।
ਮੈਂ ਤਾਂ ਸਰ ਇੱਕੋ ਗੱਲ ਕਹੂੰਗਾ ਜੀ, ਜੋ ਵੀ ਸੈਵਨ ਸੀ ਆਉਂਦਾ ਆ ਉਹਨੂੰ ਆਪਾਂ ਨੂੰ ਮੰਨ ਲਓ ਉਹਨੂੰ ਸਰੈਂਡਰ ਕਰਨਾ ਪਊਗਾ ਜੀ ਪੂਰਾ।
ਨਹੀਂ ਤਾਂ ਭਜਾ ਦੇਣਾ ਮੈਂ,
ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ ਜੀ। ਨਹੀਂ ਸਰ ਭਜਾ ਦਿੰਦੇ ਆ ਜੀ, ਬਾਕੀ ਭਜਾ ਦਿੰਦੇ, ਪਰ ਕੁਛ ਕੁ ਗੱਲਾਂ ਤਾਂ ਹਾਂਜੀ ਬਿਲਕੁਲ ਸਹੀ ਵੀ ਆ।
ਕਿਉਂਕਿ ਸਾਨੂੰ ਕੋਈ ਪੈਸੇ ਲਈ ਨਹੀਂ, ਅਸੀਂ ਸਾਡੀ ਇੱਜ਼ਤ ਲਈ ਹੈ।
ਹਾਂਜੀ। ਹਾਂਜੀ।
ਜਿਹੜਾ ਅੱਜ ਮਨਜਿੰਦਰ ਸਾਡੇ ਲਈ, ਉਹਦੀ ਅੱਖਾਂ 'ਚ ਇੱਜ਼ਤ ਆ, ਜਿਹੜਾ ਉਹ ਪਿਆਰ ਆ, ਉਹਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ। ਪੈਸਾ ਤੁਹਾਨੂੰ ਮੈਂ ਬਾਰ-ਬਾਰ ਕਹਿ ਦਿੰਦਾ ਕਿ ਹਰ ਇੱਕ ਦੂਜੇ ਕੰਮ ਦੇ ਵਿੱਚ ਵੀ, ਦੋ ਨੰਬਰਾਂ ਦੇ ਕੰਮ ਦੇ ਵਿੱਚ ਵੀ ਪੈਸਾ ਕਮਾਇਆ ਜਾਂਦਾ, ਪਰ ਇੱਜ਼ਤ ਕਮਾਉਣੀ ਇੱਕ ਨੰਬਰ ਦਾ ਕੰਮ ਕਰਨਾ ਪੈਣਾ। ਨਾ ਇੱਥੇ ਤੁਹਾਨੂੰ ਕੋਈ ਡੰਕੀ ਵਾਲਾ ਸਾਨੂੰ ਫੋਨ ਕਰੇ, ਨਾ ਸਾਨੂੰ ਕੋਈ ਕੋਈ ਗਲਤ ਤਰੀਕੇ ਦਾ ਜਾਂ ਡਾਕੂਮੈਂਟੇਸ਼ਨ ਲਈ ਫੋਨ ਕਰੇ। ਅਸੀਂ ਤਾਂ ਇੱਕ ਨੰਬਰ 'ਤੇ ਕੰਮ ਕਰਨਾ, ਨਾਲੇ ਵੀਜ਼ਾ ਵੀ ਲਵਾਉਣਾ, ਨਾਲੇ ਸੈਟਲਮੈਂਟ ਵੀ ਕਰਨੀ ਆ। ਪਰ ਸਭ ਤੋਂ ਵੱਡੀ ਗੱਲ ਆ ਕਿ ਤੁਹਾਨੂੰ ਸਾਡੇ ਅਕੋਰਡਿੰਗ ਚੱਲਣਾ ਪੈਣਾ।
ਹਾਂਜੀ ਬਿਲਕੁਲ।
ਜਦੋਂ ਤੁਸੀਂ ਉੱਥੇ ਜਾਂਦੇ ਹੋ, ਇੱਧਰ ਉੱਧਰ ਕੰਨ ਬੰਦ ਕਰਨੇ ਪੈਣੇ, ਜਿਹੜੇ ਉੱਥੇ ਦੇ ਮੁੰਡੇ ਤੁਹਾਨੂੰ ਖਰਾਬ ਕਰਨਗੇ, ਕਿਉਂਕਿ ਜਿਹੜੇ ਪਹਿਲਾਂ ਗਏ ਆ ਉਹ ਕਦੇ ਵੀ ਇਹ ਸੋਚਦੇ ਰਹਿੰਦੇ ਆ ਕਿ ਸਾਡੀ ਜਗ੍ਹਾ ਕੋਈ ਹੋਰ ਨਾ ਲਵੇ।
ਬਿਲਕੁਲ ਜੀ।
ਸੋ ਆਪਣਾ ਕੰਨ, ਅੱਖਾਂ, ਮੂੰਹ ਉਸ ਹਿਸਾਬ ਤੇ ਬੰਦ ਰੱਖਣੇ ਆ। ਜਦੋਂ ਤੁਸੀਂ ਕੰਮ ਸਿੱਖ ਲਿਆ, ਕਰ ਲਿਆ, ਛੇ ਮਹੀਨੇ ਬਾਅਦ ਤੁਸੀਂ ਕਹੋ ਜੀ ਕੋਈ ਕਮੀ ਪੇਸ਼ੀ ਆ ਤਾਂ ਅਸੀਂ ਨਾਲ ਤੁਹਾਡੇ ਖੜੇ ਆ।
ਹਾਂਜੀ। ਹਾਂਜੀ ਬਿਲਕੁਲ।
ਠੀਕ ਹੈ, ਪਹਿਲਾਂ ਜਾ ਕੇ ਬਣਨਾ ਪੈਂਦਾ ਕੰਪਨੀ ਦਾ, ਫਿਰ ਕੰਪਨੀ ਨੂੰ ਬਣਾਉਣਾ ਪੈਂਦਾ।
ਹਾਂਜੀ।
ਪਹਿਲਾਂ ਬਣਾਓ, ਫਿਰ ਬਣ ਜਾਓ।
ਹਾਂਜੀ।
ਜਦੋਂ ਬਣੋਗੇ ਕਦੋਂ? ਜਦੋਂ ਤੁਸੀਂ ਉਹਨਾਂ ਦੇ ਸਰੈਂਡਰ ਕਰੋਗੇ, ਜਿਵੇਂ ਤੁਸੀਂ ਸਾਡੇ ਕੋਲੇ ਕੀਤਾ।
ਹਾਂਜੀ।
ਜਿਹੜਾ ਅੱਜ ਸਾਡੇ ਕੋਲੇ ਸਰੈਂਡਰ ਨਹੀਂ ਕਰਦਾ, ਕੱਲ੍ਹ ਨੂੰ ਕੰਪਨੀ ਦਾ ਕਿੱਥੋਂ ਹੋ ਜੂ?
ਬਿਲਕੁਲ ਜੀ।
ਤਾਂ ਹੀ ਅਸੀਂ ਪਹਿਲਾਂ ਹੀ ਭਜਾ ਦਿੰਦੇ।
ਹਾਂਜੀ।
ਅਸੀਂ ਆਪਣਾ ਇੰਪਲੋਇਰ, ਅਸੀਂ ਆਪਣੀ ਕੰਪਨੀ ਖਰਾਬ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਸਾਨੂੰ ਇੱਕ ਵਾਰੀ ਰੋਟੀ ਦੇਣੀ ਹੈ, ਉਹਨਾਂ ਨੇ ਸਾਨੂੰ ਬਾਰ-ਬਾਰ ਦੇਣੀ ਹੈ।
ਹਾਂਜੀ।
ਤੇ ਮੇਰੇ ਨਾਲ ਸਾਰਾ ਪਰਿਵਾਰ ਕਿੱਡੇ ਜੁੜਾ ਹੋਇਆ, ਹਰੇਕ ਦਾ ਢਿੱਡ ਮੇਰੇ ਨਾਲ ਜੁੜਿਆ ਹੋਇਆ।
ਹਾਂਜੀ ਬਿਲਕੁਲ ਜੀ। ਬਿਲਕੁਲ। ਹਾਂਜੀ।
ਮੈਂ ਕਿਸੇ ਦੇ ਨਾਲ ਗਲਤ ਕਿਵੇਂ ਕਰ ਸਕਦਾ? ਕੱਲ੍ਹ ਨੂੰ ਇੱਕ ਬੰਦਾ ਦੂਜਿਆਂ ਦਾ ਕੰਮ ਖਰਾਬ ਕਰ ਦਿੰਦਾ, ਬਾਅਦ ਚੋਂ ਭੁਗਤਣਾ ਸਭ ਨੂੰ ਪੈਂਦਾ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਸਰ। ਹਾਂਜੀ।
ਬਾਕੀ ਹੋਰ ਤੁਸੀਂ ਦੱਸੋ ਆਪਣੇ ਬਾਰੇ ਕੁਝ।
ਮੈਂ ਤਾਂ ਜੀ ਬਸ ਇੱਕੋ ਗੱਲ ਹੀ ਕਹੂੰਗਾ ਜੀ, ਜੋ ਸੈਵਨ seas ਆਊਗਾ ਉਹ ਵੀਜ਼ਾ ਜ਼ਰੂਰ ਪਾਊਗਾ ਜੀ।
ਹੂੰ ਹੂੰ ਤੇ ਇੱਕ ਜ਼ਰੂਰ ਇਹ ਗਾਈਡ ਕੋਈ ਮੈਸੇਜ ਤੁਸੀਂ ਆਉਣ ਵਾਲੇ, ਜਿਵੇਂ ਤੁਸੀਂ ਇੱਥੇ ਬੈਠੇ ਹੋ ਇਸ ਮਤਲਬ ਕਹਿੰਦਾ ਹੁੰਦਾ ਚੇਅਰ ਤੇ ਆਉਣ ਲਈ ਹੋਟ ਸੀਟ ਤੇ ਆ ਕੇ ਬੈਠਣਾ, ਜਦੋਂ ਨਰਵਸ ਹੋ ਜਾਂਦਾ।
ਹਾਂਜੀ। ਹਾਂਜੀ। ਦੇਖੋ ਜੀ, ਹਾਂਜੀ, ਪਹਿਲਾਂ ਤਾਂ ਮੰਨ ਲਓ ਮੈਂ ਵੀ ਇੱਥੇ ਬਾਹਰ ਹੀ ਆਣ ਕੇ ਵੇਖਦਾ ਰਿਹਾ ਜੀ, ਦੇਖ ਕੇ ਹੁੰਦਾ ਹੈਗਾ ਦਿਲ ਨੂੰ ਵੀ ਆਪਣਾ ਕਦੋਂ ਵਾਰੀ ਆਊਗੀ, ਲਾਈਨ 'ਚ ਲੱਗੇ ਰਹੇ ਜੀ।
ਜੀ, ਵਾਰੀ ਆਜੂ। ਹਨ ਜੀ,
ਹਾਂਜੀ, ਪਰ ਇੱਕ ਦਿਨ ਆਈ ਵੀ ਤੁਸੀਂ ਕਿਹਾ ਹੈਗਾ ਵੀ ਵਾਰੀ ਆਉਣੀ ਜ਼ਰੂਰ ਹੈ।
ਲਾਈਨ ਲਾਈਨ 'ਚ ਲੱਗਣਾ ਜ਼ਰੂਰੀ ਪੈਂਦਾ ਕਿ ਵਾਰੀ ਸਾਰਿਆਂ ਦੀ ਹੋਣੀ ਹੈ।
ਹਾਂਜੀ, ਲਾਈਨ 'ਚ ਲੱਗੇ ਰਹੋ। ਹਾਂਜੀ। ਹਾਂਜੀ। ਅਤੇ ਫਿਰ ਮੰਨ ਲਓ ਸਰ ਨੇ ਵਾਰੀ ਵੀ ਆਪਣੀ ਲਵਾਈ ਜੀ। ਹਾਂਜੀ।
ਜਹਾਜ਼ ਦੀ ਕਹਿੰਦਾ ਵਾਰੀ ਵੀ ਆ ਗਈ ਤੇ ਜਹਾਜ਼ ਦੀ ਵਾਰੀ ਨੂੰ ਹੱਥ ਵੀ ਲਵਾਤਾ, ਤੇ ਸੋਲਾਂ ਤਰੀਕ ਨੂੰ ਇਹਦੀ ਫਲਾਈਟ ਹੈ।
ਹਾਂਜੀ ਬਿਲਕੁਲ। ਹਾਂਜੀ।
ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋਵੋਗੇ, ਆਲਰੇਡੀ ਇਹ ਉੱਥੇ ਬੈਠਾ ਹੋਊਗਾ, ਉੱਥੇ ਜਾ ਕੇ ਵੀ ਆਪਣੀ ਹਰ ਵੀਡੀਓ ਸ਼ੇਅਰ ਕਰੇਗਾ, ਕਿੱਦਾਂ ਦੀ ਸਰਵਿਸ ਸੈਵਨ ਸੀ ਤੋਂ ਮਿਲੀ, ਕਿੱਦਾਂ ਦੀ ਏਅਰਪੋਰਟ ਪਿਕਅਪ ਮਿਲੀ।
ਹਾਂਜੀ। ਹਾਂਜੀ। ਹਾਂਜੀ।
ਕਈ ਇੱਕ ਕਮਰੇ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਬੰਦੇ ਬਿਠਾ ਕੇ ਕਹਿੰਦੇ ਜੀ ਅਸੀਂ ਅਕਮੋਡੇਸ਼ਨ ਪ੍ਰੋਵਾਈਡ ਕਰਤੀ, ਪਰ ਸੈਵਨ seas ਹਮੇਸ਼ਾ ਏ ਕਲਾਸ ਸਰਵਿਸ ਹੀ ਪ੍ਰੋਵਾਈਡ ਕਰਦਾ, ਫ੍ਰੀ ਸਰਵਿਸ ਪ੍ਰੋਵਾਈਡ ਕਰਦਾ। ਜਦੋਂ ਇਹਨਾਂ ਨੇ ਜਾਣਾ ਉੱਥੇ ਪੰਤਾਲੀ ਦਿਨ ਬਹਿਣਾ, ਟੀ ਆਰ ਸੀ ਵੀ ਮਿਲਣੀ ਆ, ਫੂਡ ਵੀ ਮਿਲਣਾ, ਅਕਮੋਡੇਸ਼ਨ ਵੀ ਮਿਲਣੀ ਆ, ਤੁਹਾਨੂੰ ਹਰ ਇੱਕ ਚੀਜ਼ ਫ੍ਰੀ ਮਿਲਣੀ।
ਹਾਂਜੀ। ਹਾਂਜੀ ਬਿਲਕੁਲ।
ਠੀਕ ਹੈ, ਤੁਸੀਂ ਉੱਥੇ ਜਾ ਕੇ ਕੰਮ ਕਰਨਾ, ਇੱਕ ਮਹੀਨਾ ਤੁਹਾਨੂੰ ਨਾਰਮਲ ਤੁਸੀਂ ਕੰਮ ਕਰਨਾ ਵੀ ਤੁਹਾਨੂੰ ਕੋਈ ਕੰਡੀਸ਼ਨ ਨਹੀਂ, ਪਰ ਜਦੋਂ ਦੋ ਢਾਈ ਮਹੀਨੇ ਲੰਘ ਜਾਂਦੇ ਆ, ਫਿਰ ਤੁਹਾਡੇ ਤੇ ਕੰਡੀਸ਼ਨਾਂ ਸੈੱਟ ਹੋ ਜਾਂਦੀ ਹੈ ਵੀ ਹੁਣ ਤੁਸੀਂ ਕੰਮ ਸਿੱਖ ਗਏ, ਹੁਣ ਤੁਸੀਂ ਉੱਥੇ ਵਧੀਆ ਤਰੀਕੇ ਨਾਲ ਕੰਮ ਕਰਨਾ, ਤੁਹਾਨੂੰ ਕੰਡੀਸ਼ਨਾਂ ਕੰਪਨੀ ਦੀਆਂ ਕੰਡੀਸ਼ਨ, ਕਿਉਂਕਿ ਕਮਾ ਕੇ ਨਹੀਂ ਦਓਗੇ ਤਾਂ ਫਿਰ ਕੰਪਨੀ ਨੇ ਤੁਹਾਨੂੰ ਰੱਖ ਕੇ ਵੀ ਕੀ ਲੈਣਾ।
ਹਾਂਜੀ। ਹਾਂਜੀ। ਹਾਂਜੀ ਬਿਲਕੁਲ। ਹਾਂਜੀ। ਹਾਂਜੀ। ਹਾਂਜੀ ਸਰ।
ਠੀਕ ਹੈ ਨਾ?
ਹਾਂਜੀ।
ਹੁਣ ਤੂੰ ਵੀ ਦੁਕਾਨਦਾਰ ਬੰਦਾ, ਜੇ ਤੇਰੇ ਕੋਲ ਮੁੰਡਾ ਕੋਈ ਕੰਮ ਨਹੀਂ ਕਰੂਗਾ, ਤੂੰ ਉਹਨੂੰ ਰੱਖ ਕੇ ਕੀ ਕਰੇਗਾ?
ਹਾਂਜੀ। ਹਾਂਜੀ। ਬਿਲਕੁਲ ਜੀ।
ਐਦਾਂ ਹੀ ਹੈ, ਐਦਾਂ ਹੀ ਕੰਪਨੀ ਹੈ।
ਹਾਂਜੀ।
ਤੁਸੀਂ ਉਸ ਕੰਪਨੀ ਦੇ ਵਿੱਚ ਕੰਮ ਕਰਨਾ ਵਧੀਆ ਤਰੀਕੇ ਨਾਲ, ਆਪਣਾ ਵੀ ਨਾਮ ਸੈੱਟ ਕਰਨਾ, ਸਾਡੀ ਵੀ ਇੱਜ਼ਤ ਵਧੇ ਉਹ ਕੰਪਨੀ ਦੀ, ਤਾਂ ਕਿ ਉਹ ਕੱਲ੍ਹ ਨੂੰ ਜੇ ਬੰਦੇ ਲੈਣ ਤਾਂ ਇੱਕੋ ਗੱਲ ਕਹਿਣਾ, ਜੇ ਬੰਦੇ ਲੈਣੇ ਆ ਸੈਵਨ ਸੀ ਤੋਂ ਲੈਣੇ ਆ, ਕਿਉਂਕਿ ਇਹਨਾਂ ਦੇ ਬੰਦੇ ਕੰਮ ਕਰਦੇ ਆ।
ਹਾਂਜੀ। ਹਾਂਜੀ ਬਿਲਕੁਲ।
ਇਹੀ ਇੱਕ ਇੱਜ਼ਤ ਸਾਡੀ ਹੈ ਜੋ ਅਸੀਂ ਤੁਹਾਨੂੰ ਚਾਹੁੰਦੇ ਆ।
ਹਾਂਜੀ ਬਿਲਕੁਲ। ਹਾਂਜੀ।
ਅਸੀਂ ਇਕੱਲਾ ਪੈਸਾ ਨਹੀਂ, ਅਸੀਂ ਇੱਜ਼ਤ ਕਮਾਉਣਾ ਚਾਹੁੰਦੇ ਹਾਂ, ਉਹ ਅਸੀਂ ਕਮਾ ਰਹੇ ਹਾਂ।
ਬਿਲਕੁਲ ਹਾਂਜੀ। ਹਾਂਜੀ।
ਅਸੀਂ ਚੁਣ ਚੁਣ ਕੇ ਬੰਦੇ ਚੂਜ਼ ਕਰਦੇ ਆ। ਜਿਹੜੇ ਸਰੈਂਡਰ ਕਰਨਾ ਚਾਹੁੰਦੇ ਆ, ਆਪਣੀ ਜ਼ਿੰਦਗੀ 'ਚ ਸੈੱਟ ਹੋਣਾ ਚਾਹੁੰਦੇ ਆ, ਉਹੀ ਸੈਵਨ seas ਆਉਣ। ਜਿਹੜੇ ਇੱਧਰ ਉੱਧਰ ਸਾਡੇ ਪੇਜ ਵੀ ਦੇਖੀ ਜਾਣਗੇ, ਪੁੱਛੀ ਜਾਣਗੇ ਜੀ ਜ ਡੈਨਮਾਰਕ ਦਾ ਵੀਜ਼ਾ ਹੈਗਾ ਜੀ, ਸਵਿਟਜ਼ਰਲੈਂਡ ਦਾ ਹੈਗਾ, ਆਸਟਰੀਆ ਦਾ ਹੈਗਾ, ਦੇਖੀ ਸਾਡੇ ਜਾਣਗੇ ਵੀ ਉਹਦੇ ਵਿੱਚ ਅਸੀਂ ਲਿਮਟਿਡ ਕੰਟਰੀਆਂ ਦਾ ਕੰਮ ਕਰਦੇ ਆ, ਅਸੀਂ ਵੱਧ ਕੰਟਰੀਆਂ ਦਾ ਕੰਮ ਨਹੀਂ ਕਰਦੇ। ਜਿਹੜੀਆਂ ਲਿਮਟਿਡ ਕੰਟਰੀਆਂ ਜਿਨ੍ਹਾਂ ਦੀ ਅਸੀਂ ਸਾਰੀ ਵੈਰੀਫਿਕੇਸ਼ਨ ਕਰਕੇ ਡਿਮਾਂਡ ਦੀ, ਉਸ ਤੋਂ ਬਾਅਦ ਉਹਨਾਂ ਦੀ ਅਕਮੋਡੇਸ਼ਨਾਂ ਦੇਖ ਕੇ, ਟੈਕਸ ਪੇਪਰ ਦੇਖ ਕੇ ਫਿਰ ਵੀਜ਼ਾ ਅਪਲਾਈ ਕਰਦੇ ਆ, ਜਿਹਦੇ ਵਿੱਚ ਸਾਨੂੰ ਵੀਜ਼ਾ ਮਿਲ ਜੇ, ਕੋਈ ਆ ਕੇ ਸਾਡੇ ਕੋਲ ਖਰਾਬ ਨਾ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਆ ਸਾਡੀ ਇਹੀ ਇੰਟੈਂਸ਼ਨਸ ਹੁੰਦੀਆਂ ਨੇ, ਕਿਉਂਕਿ ਜਿੰਨਾ ਇਹ ਗੱਲ ਕਹਾਣੀ ਜੋ ਸੈਵਨ seas ਆਊਗਾ ਵੀਜ਼ਾ ਜ਼ਰੂਰ ਪਾਊਗਾ, ਇਹ ਐਦਾਂ ਵਾ ਜਿਹੜਾ ਇੱਕ ਸਰੈਂਡਰ ਕਰਕੇ ਆਊਗਾ ਉਹੀ ਵੀਜ਼ਾ ਪਾਊਗਾ, ਤੇ ਜਿਹੜਾ ਸਰੈਂਡਰ ਕਰਕੇ ਆਇਆ ਤੇ ਸੈਵਨ ਸੀ ਦੀ ਜ਼ਿੰਮੇਵਾਰੀ ਦਸ ਗੁਣਾ ਵੱਧ ਜਾਂਦੀ ਆ ਕਿ ਇਹਨੂੰ ਸਰਵਿਸ ਪ੍ਰੋਵਾਈਡ ਕਰਨੀ ਹੈ, ਇਹ ਬੰਦਾ ਸਾਡਾ ਹੈ ਹੁਣ।
ਹਾਂਜੀ। ਹਾਂਜੀ। ਹਾਂਜੀ।
ਸੋ ਆਪਣਾ ਪੂਰਾ ਸੋਚ ਕੇ, ਮਨ ਬਣਾ ਕੇ, ਘਰਦਿਆਂ ਦੀ ਇਜਾਜ਼ਤ ਲੈ ਕੇ ਸਾਡੇ ਕੋਲੇ ਆਓ। ਫਿਰ ਸੈਵਨ seas ਵੀ ਤੁਹਾਨੂੰ ਇਹ ਵਾਅਦਾ ਕਰਦਾ ਕਿ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾ ਕੇ ਰਹੂਗਾ, ਤੁਹਾਨੂੰ ਤੁਹਾਡਾ ਕੰਮ ਦਵਾ ਕੇ ਰਹੂਗਾ ਤੇ ਹਰ ਇੱਕ ਸਰਵਿਸ ਨਾਲ ਪ੍ਰੋਵਾਈਡ ਕਰਵਾਉਂਦਾ ਰਹੂਗਾ।
ਹਾਂਜੀ।
ਠੀਕ ਹੈ, ਤੂੰ ਤਾਂ ਜਿੰਦੀ ਜਾਗਦੀ ਮਿਸਾਲ ਸਾਹਮਣੇ ਕਰਤੀ ਹੈ।
ਹਾਂਜੀ। ਹਾਂਜੀ ਬਿਲਕੁਲ।
ਖੁਸ਼ ਹੈ ਪੂਰਾ ਬਾਗੋ ਬਾਗ?
ਹਾਂਜੀ। ਹਾਂਜੀ। ਹਾਂਜੀ।
ਕੁਝ ਕਹਿਣਾ ਚਾਹੇਗਾ?
ਬਾਕੀ ਨਹੀਂ, ਹਾਂਜੀ, ਮੈਂ ਇੱਕ ਬਸ ਮੈਂ ਤਾਂ ਇਹੀ ਗੱਲ ਕਹੂੰਗਾ ਜੀ, ਬਸ ਕੋਈ ਖਰਾਬ ਨਾ ਕਰੋ।
ਹਾਂ, ਜਿਵੇਂ ਟੁੱਟਦਾ ਹੈ, ਬਹੁਤ ਟੁੱਟਦਾ ਹੈ।
ਹਾਂਜੀ, ਸਰ ਦਾ ਵੀ ਫਿਰ ਉੱਥੋਂ ਦਿਲ ਟੁੱਟਦਾ ਜੀ। ਹਾਂਜੀ ਬਿਲਕੁਲ।
ਅਸੀਂ ਰੋਜ਼ ਐਦਾਂ ਦੁਖੀ ਹੁੰਦੇ ਆ, ਜਿਹੜੇ ਬੰਦੇ ਸਾਡੇ ਕੋਲ ਵੀਜ਼ਾ ਅਪਲਾਈ ਕਰਦੇ ਆ, ਅਸੀਂ ਉਹਨਾਂ ਨੂੰ ਦਿਨ ਰਾਤ ਕਰਕੇ ਉਹਨਾਂ ਦਾ ਕੰਟਰੈਕਟ ਮੰਗਾ ਕੇ, ਅਸੀਂ ਪਤਾ ਨਹੀਂ ਕਿੰਨਾ ਕੰਪਨੀਆਂ ਨਾਲ ਫੋਲੋ ਅਪ ਲੈ ਕੇ, ਉਹ ਪਰਮਿਟ ਮੰਗਾ ਕੇ ਐਮਬੈਸੀਆਂ ਤੱਕ ਜਾਂਦੇ ਆ, ਬਾਅਦ ਵਿੱਚ ਉਹ ਇੱਕਾ ਜਿਹਾ ਮੂੰਹ ਜਿਹਾ ਬਣਾ ਕੇ ਮਨ ਨਹੀਂ ਹੈਗਾ ਜੀ।
ਹਾਂਜੀ। ਹਾਂਜੀ।
ਦੇਖੋ, ਮਨ ਜੀਤੇ ਜਗ ਜੀਤ। ਜੇ ਮਨ ਨਹੀਂ ਜਿੱਤ ਸਕਦੇ ਤੁਸੀਂ ਆਪਣਾ, ਤੁਸੀਂ ਜੱਗ ਨੂੰ ਕਿਵੇਂ ਜਿੱਤ ਲਓਗੇ? ਠੀਕ ਹੈ, ਸੋ ਪਹਿਲਾਂ ਆਪਣੇ ਮਨ ਨੂੰ ਪੱਕਾ ਕਰੋ। ਤੁਸੀਂ ਜਿਹੜੀ ਕੰਟਰੀ 'ਚ ਅਪਲਾਈ ਕਰਨਾ ਪਹਿਲਾਂ ਫੋਕਸ ਕਰੋ, ਪਹਿਲਾਂ ਹੀ ਇੱਧਰ ਉੱਧਰ ਦੀ ਜਿਹੜੀਆਂ ਸਲਾਹਾਂ ਲੈਣੀਆਂ ਨਾ ਪਹਿਲਾਂ ਲੈ ਲਿਆ ਕਰੋ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ।
ਹਾਂਜੀ ਬਿਲਕੁਲ।
ਵੀਜ਼ਾ ਅਪਲਾਈ ਕਰਨ ਤੋਂ ਬਾਅਦ ਤੁਸੀਂ ਸਲਾਹਾਂ ਲੈਂਦੇ ਹੋ, ਨਾਲੇ ਆਪ ਵੀ ਕਿਸੇ ਘਰ ਦੇ ਨਹੀਂ ਰਹਿੰਦੇ, ਨਾ ਘਰ ਦੇ ਰਹਿੰਦੇ ਹੋ, ਉਲਟਾ ਤੁਸੀਂ ਨਾਲ ਆਪਣਾ ਗਰੁੱਪ ਵੀ ਖਰਾਬ ਕਰ ਦਿੰਦੇ ਹੋ।
ਹਾਂਜੀ ਬਿਲਕੁਲ।
ਤੁਹਾਨੂੰ ਕਹਿ ਰਹੇ ਆ, ਤੁਸੀਂ ਚੰਗੀ ਤਰ੍ਹਾਂ ਸਾਡੀ ਵੀਡੀਓਜ਼ ਫੋਲੋ ਵੀ ਕਰਦੇ ਆ। ਬਹੁਤ ਚੰਗਾ ਮੁੰਡਾ ਸੀ, ਪਤਾ ਨਹੀਂ ਕੀ ਹੋ ਗਿਆ, ਕਿਹਦੀਆਂ ਗੱਲਾਂ 'ਚ ਆ ਗਿਆ, ਸਾਡਾ ਕੰਮ ਖਰਾਬ ਕਰ ਗਿਆ।
ਹਾਂਜੀ।
ਮਹਾਰਾਜ ਤੈਨੂੰ ਸਮੱਤ ਬਖਸ਼ੇ। ਪਰ ਮੈਂ ਦੂਜਿਆਂ ਨੂੰ ਵੀ ਕਹਿਣਾ ਚਾਹੁੰਦਾ, ਕਿਸੇ ਦੇ ਲਈ ਕੰਡੇ ਨਾ ਬੀਜੋ, ਉਹ ਕੰਡੇ ਕਿਤੇ ਤੁਹਾਨੂੰ ਵੀ ਚੁਭਣਗੇ। ਇਹ ਕਰਮਾ, ਜੋ ਬੀਜੋਗੇ ਉਹ ਵੱਢਣਾ ਪੈਣਾ, ਚਾਹੇ ਉਹ ਏਜੰਟ ਹੈ ਚਾਹੇ ਉਹ ਕਲਾਇੰਟ।
ਹਾਂਜੀ ਬਿਲਕੁਲ।
ਠੀਕ ਹੈ,
ਹਾਂਜੀ।
ਤੁਸੀਂ ਤਾਂ ਸਰ ਪਹਿਲੇ ਦਿਨ ਹੀ ਮਤਲਬ ਕਹਿ ਤਾ ਕਿ ਅਪਲਾਈ ਕਰਨ ਲੱਗੇ ਵੀ ਕਿਸੇ ਦੀਆਂ ਗੱਲਾਂ 'ਚ ਧਿਆਨ ਨਹੀਂ ਦੇਣਾ। ਬਥੇਰੇ ਜਾਣੇ ਜੀ ਕਹਿੰਦੇ ਆ ਵੀ ਮੈਂ ਕਰਾ ਦਿੰਦਾ, ਪਰ ਕੋਈ ਕਰਾਉਂਦਾ ਕੋਈ ਨਹੀਂ ਹੁੰਦਾ ਜੀ, ਬਸ ਭੜਕਾਉਂਦੇ ਹੁੰਦੇ।
ਹੂੰ ਹੂੰ ਤੂੰ ਵੀ ਧੱਕੇ ਖਾ ਕੇ ਦੇਖ ਹੀ ਲਿਆ, ਤੇ ਫਿਰ ਅੱਜ ਵੀਜ਼ਾ ਵੀ ਤੂੰ ਹੀ ਲਿਆ ਨਾ, ਜੇ ਮੇਰੀ ਗੱਲ ਮੰਨੀ ਆ, ਕਿਉਂਕਿ ਮੈਨੂੰ ਅਠਾਰਾਂ ਸਾਲ ਹੋ ਚੱਲੇ ਆ, ਸਤਾਰਾਂ ਸਾਢੇ ਸਤਾਰਾਂ ਸਾਲ ਹੋ ਗਏ, ਅਠਾਰਾਂ ਸਾਲ ਮੈਨੂੰ ਨਵੰਬਰ 'ਚ ਹੋ ਜਾਣੇ, ਤੇ ਮੈਨੂੰ ਅਠਾਰਾਂ ਸਾਲਾਂ ਦੇ ਵਿੱਚ ਮੈਂ ਇਹੀ ਕੁਝ ਦੇਖਿਆ।
ਹਾਂਜੀ ਬਿਲਕੁਲ, ਭੜਕਾਉਂਦੇ ਆ ਜੀ। ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਜੀ। ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਠੀਕ ਹੈ, ਜੇ ਅਸੀਂ ਉਸ ਪਰਮਾਤਮਾ ਤੇ ਸਰੈਂਡਰ ਕਰਦੇ ਆ, ਆ ਜਿੰਨੇ ਵੀਜ਼ੇ ਲੱਗੇ ਨਾ, ਹਰ ਕੋਈ ਜੇ ਮੇਰੇ ਦੀ ਜਗ੍ਹਾ ਤੇ ਕਿਸੇ ਹੋਰ ਦਾ ਲੱਗਿਆ ਹੁੰਦਾ, ਥਾਪੀਆਂ ਮਾਰ ਮਾਰ ਕੇ ਪੱਟ ਪਾੜ ਦਿੰਦਾ ਕਿ ਮੇਰੇ ਤੋਂ ਉੱਤੇ ਕੁਝ ਨਹੀਂ।
ਹਾਂਜੀ।
ਮੈਂ ਮੈਂ ਅੱਜ ਵੀ ਕਹਿੰਦਾ, ਜੋ ਕਰਨ ਕਰਾਉਣ ਵਾਲਾ ਉਹ ਮਹਾਰਾਜ ਕਰਾਉਣ ਵਾਲਾ, ਉਹਦੀ ਕਿਰਪਾ ਦੇ ਨਾਲ ਆ, ਮੈਂ ਕੁਝ ਨਹੀਂ ਕਰਨ ਵਾਲਾ।
ਹਾਂਜੀ।
ਮੈਂ ਤਾਂ ਇੱਕ ਤੁਹਾਡਾ ਵਕੀਲ ਆ, ਤੁਹਾਡਾ ਵੱਡਾ ਭਰਾ ਵਾਂ, ਤੁਹਾਡਾ ਪਰਿਵਾਰ ਦਾ ਮੈਂਬਰ ਆ। ਜੋ ਤੁਹਾਡੇ ਜਿਵੇਂ ਫੋਰ ਐਗਜ਼ਾਮਪਲ ਤੁਹਾਡੇ ਨਾਲ ਕੌਣ ਆਇਆ?
ਮੇਰੇ ਨਾਲ ਬ੍ਰਦਰ ਆਏ ਜੀ ਬਾਹਰ।
ਹਾਂਜੀ, ਬ੍ਰਦਰ ਹੈ।
ਬ੍ਰਦਰ ਜੀ। ਹਾਂਜੀ।
ਉਹਦੀ ਸੋਚ ਕੀ ਆ, ਮੇਰਾ ਭਰਾ ਜਾ ਕੇ ਬਾਹਰ ਸੈੱਟ ਹੋਵੇ।
ਹਾਂਜੀ।
ਉਹ ਤੁਹਾਡੀ ਕਿਸਮਤ ਬਦਲ ਸਕਦਾ?
ਨਹੀਂ।
ਕਿਸਮਤ ਨਹੀਂ ਬਦਲ ਸਕਦਾ।
ਹਾਂਜੀ।
ਠੀਕ ਹੈ, ਮੇਰੀ ਵੀ ਸੋਚ ਇਹੀ ਹੈ ਕਿ ਮੇਰੇ ਕੋਲ ਜਿਹੜਾ ਬੱਚਾ ਆਵੇ, ਇਹਨੂੰ ਮੈਂ ਬਾਹਰ ਸੈੱਟ ਕਰਾਂ। ਇਹ ਜਿਹੜੀ ਸੋਚ ਨਾਲ ਲੈ ਕੇ ਆਇਆ, ਇਹਨੂੰ ਆਪਣੀ ਜ਼ਿੰਦਗੀ, ਉਹਨੇ ਪੈਸੇ ਲਾਉਣੇ ਆ ਬ੍ਰਦਰ ਨੇ, ਮੈਂ ਕਮਾਉਣੇ ਆ, ਪਰ ਸੋਚ ਇੱਕੋ ਹੀ ਆ ਕਿ ਆਹ ਬੱਚਾ ਸੈੱਟ ਹੋਵੇ, ਸਾਡਾ ਨਾਮ ਰੋਸ਼ਨ ਕਰੇ।
ਹਾਂਜੀ। ਹਾਂਜੀ। ਹਾਂਜੀ ਬਿਲਕੁਲ। ਹਾਂਜੀ। ਹਾਂਜੀ ਬਿਲਕੁਲ।
ਤੇ ਅਸੀਂ ਵੀ ਉਹ ਜਿਹੇ ਭਾਲਦੇ ਹਾਂ ਤੁਹਾਡੇ ਕੋਲੋਂ।
ਹਾਂਜੀ ਬਿਲਕੁਲ।
ਜੇ ਸਾਡੇ ਕੋਲੋਂ ਤੁਸੀਂ ਇਹ ਭਾਲਦੇ ਹੋ ਵੀਜ਼ਾ ਲੈਣਾ, ਤੇ ਅਸੀਂ ਵੀ ਭਾਲਦੇ ਹਾਂ ਕਿ ਵੀ ਹਾਂਜੀ ਇਹ ਸਾਨੂੰ ਟਾਈਮ ਨਾਲ ਪੇਮੈਂਟ ਦੇਵੇ, ਸਾਡੀ ਗੱਲਾਂ ਮੰਨੇ ਤੇ ਆਪਣੀ ਮੰਜ਼ਿਲ ਤੇ ਜਾ ਕੇ ਪਹੁੰਚੇ।
ਹਾਂ ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਦੋਸਤੋ ਸਾਡੀ ਇਸ ਵੀਡੀਓ ਨੂੰ ਦੇਖਣ ਲਈ, ਐਂਡ ਤੱਕ ਦੇਖਣ ਲਈ।
ਹਾਂਜੀ। ਹਾਂਜੀ।
ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਜੇ ਤੁਸੀਂ ਵੀਜ਼ਾ ਅਪਲਾਈ ਕਰਨਾ, ਇਹ ਵੀਡੀਓ ਦੇਖਣੀ ਤੁਹਾਡੇ ਲਈ ਬਹੁਤ ਜ਼ਰੂਰੀ ਆ।
ਹਾਂਜੀ।
ਐਂਡ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, Subscribe ਵੀ ਕਰ ਲਿਓ, ਫੋਲੋ ਵੀ ਕਰ ਲਿਓ ਸਾਡੇ ਹਰ ਪਲੇਟਫਾਰਮ ਨੂੰ, ਸਾਡੇ YouTube ਨੂੰ ਵੀ, ਸਾਡੇ Instagram ਨੂੰ ਵੀ, Snapchat ਨੂੰ ਵੀ, ਫਿਰ WhatsApp ਨੂੰ ਵੀ।
ਹਾਂਜੀ। Thank you. ਹਾਂਜੀ। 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 ਹਾਂਜੀ।
ਕਿਉਂਕਿ ਜਦੋਂ ਤੁਸੀਂ ਸਾਨੂੰ ਫੋਲੋ ਅਪ ਫੋਲੋ ਕਰ ਰਹੇ ਆ ਤਾਂ ਹਰ ਇੱਕ ਫੋਲੋ ਅਪ ਨੂੰ ਤੁਸੀਂ ਧਿਆਨ ਨਾਲ ਦੇਖਦੇ ਹੋ।
ਹਾਂਜੀ।
ਫਿਰ ਇਹ ਨਹੀਂ ਹੁੰਦਾ ਜੇ ਕੱਲ੍ਹ ਨੂੰ Instagram ਉੱਡ ਗਈ, ਤੁਸੀਂ ਇੱਕ ਮਾਈਂਡ 'ਚ ਸੈੱਟ ਇਹ ਨਹੀਂ ਲੈ ਕੇ ਆਉਂਦੇ ਜੀ ਯਾਰ ਇਹਨਾਂ ਨੇ ਸਾਨੂੰ ਬਲੌਕ ਤਾਂ ਨਹੀਂ ਕਰਤਾ। ਸਾਰੇ ਪਲੇਟਫਾਰਮ ਤੇ ਫਿਰ ਅਸੀਂ ਇਨਫੋਰਮੇਸ਼ਨ ਪਾਉਂਦੇ ਆ ਵੀ ਆਹ ਚੀਜ਼ ਹੋ ਗਈ, ਕਿਉਂਕਿ ਇਹ ਸੋਸ਼ਲ ਮੀਡੀਆ ਹੈ, ਇਹ ਕਿਸੇ ਦੇ ਹੱਥ ਵੱਸ ਨਹੀਂ, ਅੱਜ ਕਿਸੇ ਨੂੰ ਕਿੱਥੇ ਤੇ ਕੱਲ੍ਹ ਕਿੱਥੇ।
ਹਾਂਜੀ।
ਅੱਜ ਕੱਲ੍ਹ ਦੀ ਲੜਾਈ ਸਾਹਮਣੇ ਨਹੀਂ ਹੁੰਦੀ, ਪਿੱਠ ਪਿੱਛੇ ਇਹੋ ਜਿਹੀਆਂ ਹਰਕਤਾਂ ਹੀ ਕਰਦੇ ਰਹਿੰਦੇ, ਰਿਪੋਰਟਾਂ ਕਰਦੇ ਰਹਿੰਦੇ ਆ, ਕੁਝ ਵੀ ਕਰਦੇ ਰਹਿੰਦੇ ਆ।
ਹਾਂਜੀ
ਹਰ ਇੱਕ ਦਾ ਆਪਣਾ ਮੈਂਟਲੀ ਲੈਵਲ ਹੁੰਦਾ।
ਹਾਂਜੀ।
ਸੋ ਸਾਨੂੰ ਹਰ ਇੱਕ ਪਲੇਟਫਾਰਮ ਤੋਂ ਸਾਡੇ ਨਾਲ ਜੁੜੇ ਰਹੋ, ਐਦਾਂ ਹੀ ਫੋਲੋ ਕਰਦੇ ਰਹੋ, ਐਦਾਂ ਹੀ ਪਿਆਰ ਕਰਦੇ ਰਹੋ, ਐਦਾਂ ਹੀ ਵੀਡੀਓ ਤਾਂ ਇਹਨਾਂ ਤੱਕ ਪਹੁੰਚਾਉਂਦੇ ਰਹੋ ਕਿ ਸਹੀ ਬੰਦਾ ਜਿਹੜੀ ਕਹਿੰਦੇ ਸਹੀ ਇੱਟ ਜਦੋਂ ਸਹੀ ਥਾਂ ਤੇ ਲੱਗ ਜੇ ਨਾ, ਫਿਰ ਉਹ ਉਹਦੇ ਕਹਿੰਦੇ ਹੁੰਦੇ ਮਾਣ ਬਹੁਤ ਵੱਧਦਾ, ਸਾਡਾ ਵੀ ਤੇ ਇਹਨਾਂ ਦਾ ਵੀ,
ਹਾਂਜੀ। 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 ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਵੀ ਅਤੇ ਦੀਪਕ ਭਾਈ ਦਾ ਵੀ, ਹਾਂਜੀ, ਬਸ ਪੂਰੇ ਸਟਾਫ ਦਾ ਵੀ ਜੀ।
ਸਾਰਿਆਂ ਦਾ ਬਹੁਤ ਬਹੁਤ ਸਾਰਿਆਂ।
ਹਾਂਜੀ।
Thank you ਜੀ, thank you, ਬਹੁਤ ਬਹੁਤ ਧੰਨਵਾਦ।
ਹਾਂਜੀ।
ਸਤਿ ਸ਼੍ਰੀ ਅਕਾਲ।
ਹਾਂਜੀ।